ਇੱਕ ਬੀਬੀ ਰਹਿੰਦੀ ਹੈ ਸੁਰਿੰਦਰ ਕੌਰ, ਜਿਹੜੀ ਜਿਸ ਦੇ ਘਰ ਦੇ ਵਿੱਚ ਨੂੰਹ ਆਉਂਦੀ ਹੈ, ਵਿਆਹ ਕੇ ਲਿਆਈ ਜਾਂਦੀ ਹੈ, ਪਰ ਜਿਹੜੀ ਨੂੰਹ ਆਉਂਦੀ ਹੈ ਨਾ, ਉਹ ਗੁਰਬਾਣੀ ਪੜ੍ਹਨ ਵਾਲੀ ਹੈ, ਗੁਰਬਾਣੀ ਕੰਠ ਹੈ, ਗੁਰਬਾਣੀ ਦਾ ਪਾਠ ਕਰਦੀ ਹੈ। ਉਸ ਨੂੰ ਆਪਣੇ ਗੁਰੂ ਦੇ ਨਾਲ ਬਹੁਤ ਪਿਆਰ ਹੈ, ਲਗਾਵ ਹੈ, ਪ੍ਰੇਮ ਹੈ। ਆਪਣੀ ਸੱਸ ਨੂੰ ਵਾਰ-ਵਾਰ ਕਹਿੰਦੀ ਹੈ, ਮਾਤਾ ਜੀ, ਅਸੀਂ ਆਪਣੇ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੈ ਕੇ ਆਈਏ, ਅਖੰਡ ਪਾਠ ਸਾਹਿਬ ਕਰਾਈਏ, ਸਹਿਜ ਪਾਠ ਕਰਾਈਏ, ਨਾਲੇ ਆਪਾਂ ਬਾਣੀ ਸੁਣਾਂਗੇ, ਗੁਰਬਾਣੀ ਵਿਚਾਰਾਂਗੇ, ਸਾਨੂੰ ਸਮਝ ਆਏਗੀ। ਇੱਕ ਵਾਰੀ ਆਪਣੇ ਗੁਰੂ ਨੂੰ ਆਪਣੇ ਘਰ ਵਿੱਚ ਲੈ ਕੇ ਆਉਂਦੇ ਹਾਂ। ਪਰ ਉਹਦੀ ਕੀ ਇੱਥੇ ਸੁਣੀ ਜਾਵੇ। ਕੁਝ ਸਮਾਂ ਨਿਕਲਦਾ ਹੈ ਤੇ ਨੂੰਹ ਆਪਣੀ ਸੱਸ ਨੂੰ ਫਿਰ ਕਹਿੰਦੀ ਹੈ, ਮਾਤਾ ਜੀ, ਮੰਮੀ ਜੀ, ਆਪਾਂ ਇੱਦਾਂ ਕਰੀਏ, ਸਤਿਗੁਰੂ ਮਹਾਰਾਜ ਸਰੂਪ ਲੈ ਕੇ ਆਈਏ, ਅਖੰਡ ਪਾਠ ਸਾਹਿਬ ਕਰਾਈਏ। ਪਰ ਜਿਹੜੀ ਉਹਦੀ ਮਾਂ ਸੀ, ਸੱਸ ਸੀ, ਉਹ ਸੀ ਬਾਬਿਆਂ ਦੀ ਪੁਜਾਰੀ, ਦੇਹਧਾਰੀ ਬਾਬਿਆਂ ਨੂੰ ਪੂਜਣ ਵਾਲੀ। ਨੂੰਹ ਆਈ ਪੜ੍ਹੀ ਲਿਖੀ, ਸੂਝਵਾਨ, ਸਮਝਦਾਰ, ਚੰਗੇ ਬੋਲਾਂ ਵਾਲੀ। ਉਹ ਫਿਰ ਵਾਰ-ਵਾਰ ਕਹਿੰਦੀ ਹੈ ਕਿ ਆਪਣੇ ਘਰ ਵਿੱਚ ਸਤਿਗੁਰੂ ਮਹਾਰਾਜ ਸਰੂਪ ਲੈ ਕੇ ਆਈਏ, ਅਸੀਂ ਅਖੰਡ ਪਾਠ ਸਾਹਿਬ ਕਰਾਈਏ, ਸਹਿਜ ਪਾਠ ਸਾਹਿਬ ਕਰਾਈਏ, ਬਾਣੀ ਸੁਣਨ ਦਾ ਯਤਨ ਕਰੀਏ। ਪਰ ਸੱਸ ਨੂੰ ਕਿੱਥੇ ਲੱਗੇ। ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਉਸ ਦੇ ਕੰਨੀ ਜੂੰ ਨਾ ਸਰਕੀ, ਆਪਣੀ ਨੂੰਹ ਦੀ ਗੱਲ ਮੰਨਣ ਤੱਕ ਨਾ ਗਈ। ਇੱਕ ਦਿਨ ਹੁੰਦਾ ਏ, ਫਿਰ ਕਹਿਣ ਲੱਗਦੀ ਆਪਣੀ ਸੱਸ ਨੂੰ। ਸੱਸ ਕਹਿੰਦੀ ਹੈ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਸਰੂਪ ਨਹੀਂ ਲੈ ਕੇ ਆਉਣਾ ਘਰ, ਮੈਂ ਆਪਣੇ ਬਾਬੇ ਨੂੰ ਫੋਨ ਕਰ ਦਿੱਤਾ ਏ, ਉਹ ਬਾਬਾ ਜੀ ਸਾਡੇ ਘਰ ਆਉਣਗੇ, ਚਰਨ ਪਾਣਗੇ, ਅਰਦਾਸ ਕਰਨਗੇ, ਉਹਨਾਂ ਦੇ ਵਾਸਤੇ ਤੂੰ ਲੰਗਰ ਪਾਣੀ ਤਿਆਰ ਕਰ, ਟਹਿਲ ਕਰ, ਸੇਵਾ ਕਰ ਲਈ। ਪਰ ਜੇਕਰ ਇੱਕ ਗੱਲ ਇਹ ਵੀ ਕਹਿ ਦਿੰਦੀ ਹੈ ਕਿ ਜੇਕਰ ਤੈਨੂੰ ਆਪਣੇ ਗੁਰੂ ਤੇ ਭਰੋਸਾ ਹੈ, ਯਕੀਨ ਹੈ, ਤੂੰ ਆਪਣੇ ਗੁਰੂ ਨੂੰ ਵੀ ਫੋਨ ਕਰ ਲੈ, ਉਹ ਵੀ ਆ ਜਾਵੇ।
ਇੱਥੇ ਕਹਿਣ ਲੱਗੀ ਕਿ ਸਾਸੂ ਮਾਂ, ਜੇਕਰ ਗੱਲ ਹੁੰਦੀ ਮੇਰੀ ਤੇ ਮੈਂ ਸਹਿ ਸਕਦੀ ਸਾਂ, ਪਰ ਇਹ ਗੱਲ ਮੇਰੇ ਆਪਣੇ ਗੁਰੂ ਦੀ ਹੈ ਤੇ ਮੈਂ ਆਪਣੇ ਗੁਰੂ ਦੀ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦੀ। ਰਾਤਾਂ ਤੱਕ ਸੋਚਾਂ ਤੱਕ ਰਹਿ ਗਈ ਕਿ ਕੱਲ ਉਹ ਕਹਿ ਰਹੇ ਨੇ ਕਿ ਬਾਬਾ ਜੀ ਨੇ ਘਰੇ ਆਉਣਾ ਹੈ, ਉਹਨਾਂ ਵਾਸਤੇ ਲੰਗਰ ਪਾਣੀ ਦਾ ਪ੍ਰਬੰਧ ਕਰ, ਤੇ ਨਾਲੇ ਇਹ ਗੱਲ ਕਹਿ ਦਿੱਤੀ ਕਿ ਤੂੰ ਆਪਣੇ ਗੁਰੂ ਨੂੰ ਵੀ ਫੋਨ ਕਰ ਲੈ, ਜੇ ਉਹ ਵੀ ਆ ਸਕਦਾ ਤਾਂ ਉਹ ਵੀ ਆ ਜਾਵੇ। ਇੱਥੇ ਹੈ ਸ਼ਬਦ ਗੁਰੂ ਤੇ ਸੱਸ ਦੀ ਸਰਧਾ ਹੈ ਦੇਹਧਾਰੀ ਬਾਬੇ ਦੇ ਉੱਤੇ। ਇੱਥੇ ਦੋਵਾਂ ਦਾ ਮੇਲ ਨਹੀਂ ਖਾਂਦਾ। ਹੁਣ ਜਿਹੜੀ ਨੂੰਹ ਸੀ ਵਾਰ-ਵਾਰ ਕਹਿੰਦੀ ਹੈ, ਮਨ ਵਿੱਚ ਸੋਚਦੀ ਹੈ, ਸਤਿਗੁਰੂ ਮਹਾਰਾਜ ਜੀਓ, ਇੱਥੇ ਹੁਣ ਗੱਲ ਤੁਹਾਡੀ ਹੈ, ਸਤਿਗੁਰੂ ਜੀ ਆਪ ਕਿਰਪਾ ਕਰੋ ਨਾ, ਆਪ ਰਹਿਮਤ ਕਰੋ, ਇਸ ਘਰ ਵਿੱਚ ਤੁਹਾਡੇ ਚਰਨ ਪੈ ਜਾਣ। ਮੇਰੇ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਮੇਰੇ ਗੱਲ ਇੱਕ ਨਹੀਂ ਮੰਨੀ, ਪਰ ਦਾਤਾ ਮੈਂ ਤੁਹਾਡੇ ਤੇ ਵਿਸ਼ਵਾਸ ਕਰਨ ਵਾਲੀ ਹਾਂ, ਤੁਹਾਡੀ ਬਾਣੀ ਪੜ੍ਹਨ ਵਾਲੀ ਹਾਂ, ਵਿਚਾਰਨ ਵਾਲੀ ਹਾਂ। ਅੱਜ ਸਤਿਗੁਰੂ ਮਹਾਰਾਜ ਤੁਹਾਡੇ ਸ਼ਰਧਾ ਭਾਵਨਾ ਹੈ, ਭਰੋਸਾ ਹੈ ਮੈਨੂੰ, ਪਰ ਦਾਤਾ ਆਪ ਕਿਰਪਾ ਕਰੋ ਕਿ ਆਪਣੇ ਚਰਨ ਸਾਡੇ ਘਰ ਵਿੱਚ ਪਾਵੋ। ਗੁਰੂ ਕਿਰਪਾ ਕਰਦਾ ਹੈ, ਗੁਰੂ ਰਹਿਮਤ ਕਰਦਾ ਹੈ। ਗੁਰੂ ਨੇ ਕੀ ਕਿਰਪਾ ਕੀਤੀ? ਉਸ ਇਲਾਕੇ ਦੇ ਵਿੱਚ ਕਾਲਜ ਹੈ ਬੱਚਿਆਂ ਦਾ, ਤੇ ਬੱਚਿਆਂ ਨੇ ਆਪਣੇ ਕਾਲਜ ਦੇ ਵਿੱਚ ਇੱਕ ਫੰਕਸ਼ਨ ਰੱਖਿਆ ਹੋਇਆ ਸੀ ਜਿੱਥੇ ਸਤਿਗੁਰ ਸਰੂਪ ਜਾਣਾ ਸੀ। ਜੋ ਸਰੂਪ ਲੈਣ ਵਾਸਤੇ ਜਾਂਦੇ ਨੇ, ਕਹਿੰਦੇ ਨੇ ਕਿ ਉੱਤੇ ਬੱਦਲ ਬਣਿਆ ਹੋਇਆ ਹੈ, ਆਪਾਂ ਸਮੇਂ ਸਿਰ ਬਾਬਾ ਸਰੂਪ ਲੈ ਕੇ ਆਈਏ ਕਾਲਜ ਦੇ ਵਿੱਚ, ਕਿਤੇ ਮੀਂਹ ਨਾ ਪੈ ਜਾਵੇ, ਬੱਦਲ ਨਾ ਆ ਜਾਵੇ, ਹਨੇਰੀ ਨਾ ਆ ਜਾਵੇ। ਬੱਚੇ ਇਕੱਠੇ ਹੋ ਕੇ ਗੁਰਦੁਆਰੇ ਜਾਂਦੇ ਨੇ, ਉੱਥੇ ਸਰੂਪ ਲੈ ਕੇ ਆਉਂਦੇ ਨੇ। ਕਰਤੇ ਪ੍ਰਮਾਤਮਾ ਦਾ ਭਾਣਾ ਇਹੋ ਜਿਹਾ ਵਾਪਰਦਾ ਹੈ, ਰਸਤੇ ਵਿੱਚ ਆਉਂਦੇ ਨੇ ਤੇ ਮੀਂਹ ਪੈਣ ਲੱਗਦਾ ਹੈ। ਵੇਖੋ ਭਾਵਨਾ ਬੰਦੇ ਕਿਹੋ ਜਿਹੀ ਹੋਵੇ। ਜੇ ਬੰਦਿਆ ਤੂੰ ਗੁਰੂ ਨੂੰ ਪਿਆਰ ਕਰੇਂਗਾ, ਗੁਰੂ ਤੇਰੇ ਘਰ ਖੁਦ ਚੱਲ ਕੇ ਆਵੇਗਾ। ਜਦੋਂ ਬੱਚੇ ਲੈਣ ਵਾਸਤੇ ਜਾਂਦੇ, ਰਸਤੇ ਮੀਂਹ ਆਉਣ ਲੱਗਦਾ ਹੈ। ਹੁਣ ਨਾ ਅੱਗਾਂ ਜੋਗੇ ਤੇ ਨਾ ਪਿੱਛਾਂ ਜੋਗੇ, ਕਰੀਏ ਕੀ, ਕਿੱਥੇ ਜਾਈਏ ਬਾਬਾ ਸਰੂਪ ਲੈ ਕੇ? ਕਿਸੇ ਨੇ ਕਹਿ ਦਿੱਤਾ ਕਿ ਇੱਥੇ ਬੀਬੀ ਸੁਰਿੰਦਰ ਕੌਰ ਦਾ ਘਰ ਹੈ, ਤੇ ਆਪਾਂ ਉਸੇ ਘਰ ਵਿੱਚ ਚਲੇ ਜਾਈਏ। ਜਾ ਕੇ ਬੈਲ ਖੜਕਾਉਂਦੇ ਨੇ, ਬੈਲ ਦਾ ਬਟਨ ਦੱਬਦੇ ਔਨ ਕਰਦੇ ਨੇ, ਅੰਦਰੋਂ ਆਵਾਜ਼ ਆਉਂਦੀ ਹੈ, ਕੌਣ ਹੋ? ਬੱਚੇ ਆਵਾਜ਼ ਮਾਰ ਕਹਿੰਦੇ ਕਿ ਮੀਂਹ ਆ ਰਿਹਾ ਹੈ, ਬਾਬਾ ਸਰੂਪ ਸਾਡੇ ਸਿਰ ਉੱਤੇ ਹੈ, ਇਹਨੂੰ ਅੰਦਰ ਲੈ ਕੇ ਜਾਣਾ ਹੈ। ਜਦੋਂ ਇਹ ਗੱਲ ਉਸੇ ਨੂੰਹ ਨੇ ਆਪਣੀ ਕੰਨੀ ਸੁਣੀ ਕਿ ਸਤਿਗੁਰ ਸਰੂਪ ਵਾਕਿਆ ਆ ਰਿਹਾ ਹੈ, ਗੁਰੂ ਕਿਰਪਾ ਕਰਦਾ ਹੈ, ਉਸੇ ਨੂੰਹ ਨੇ ਭੱਜੀ ਗਈ ਤੇ ਦਰਵਾਜ਼ਾ ਖੋਲ੍ਹਿਆ। ਸਤ।